ਜੰਡਿਆਲਾਗੁਰੂ ਇਲਾਕੇ ਦੇ ਵਿੱਚ ਪੁਲਿਸ ਅਧਿਕਾਰੀਆਂ ਵੱਲੋਂ ਇੱਕ ਨੌਜਵਾਨ ਦਾ ਕੀਤਾ ਗਿਆ ਇਨਕਾਊਂਟਰ ਲਗਾਤਾਰ ਜੰਡਿਆਲਾਗੁਰੂ ਇਲਾਕੇ ਦੇ ਵਿੱਚ ਇਹਨਾਂ ਵੱਲੋਂ ਫਰੋਤੀਆਂ ਮੰਗੀਆਂ ਜਾ ਰਹੀਆਂ ਸੀ ਅਤੇ ਪੁਲਿਸ ਅਧਿਕਾਰੀਆਂ ਦਾ ਕਹਿਣਾ ਜਦੋਂ ਸਾਨੂੰ ਇਸ ਦੀ ਜਾਣਕਾਰੀ ਮਿਲੀ ਇਹ ਨੌਜਵਾਨ ਆ ਰਿਹਾ ਹੈ ਤੇ ਇਸ ਨੂੰ ਖਲਾਰਨ ਦੀ ਕੋਸ਼ਿਸ਼ ਕੀਤੀ ਗਿਆ ਪਰ ਇਹਦੇ ਵੱਲੋਂ ਪੁਲਿਸ ਅਧਿਕਾਰੀਆਂ ਉੱਤੇ ਗੋਲੀਆਂ ਚਲਾ ਦਿੱਤੀਆਂ ਗਈਆਂ ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਅਧਿਕਾਰੀਆਂ ਵੱਲੋਂ ਵੀ ਫਾਇਰ ਕੀਤੇ ਗਏ ਅਤੇ ਇਸ ਦੀ ਲੱਤ ਦੇ ਉੱਤੇ ਗੋਲੀ ਵੱਜਦੀ ਹੈ ਤੇ ਇਸ ਦਾ ਇਸ ਸਮੇਂ ਅੰਮ੍ਰਿਤਸਰ ਦੇ ਸਿਵਲ ਹਸਪੀਟਲ ਦੇ ਵਿੱਚ ਇਲਾਜ ਚੱਲ ਰਿਹਾ ਹੈ ਦਿਨ ਬੁੱਧਵਾਰ 14 ਤਰੀਕ ਸਮਾਂ ਤਕਰੀਬਨ 5 ਵਜੇ ਦੇ ਕਰੀਬੀਆਂ ਇਹ ਤਸਵੀਰਾਂ ਨੇ ਉੱਥੇ ਹੀ ਪੁਲਿਸ ਅਧਿਕਾਰੀਆਂ ਦਾ ਕਹਿਣਾ ਕਿ ਇਹ ਨੌਜਵਾਨ ਮੋਟਰਸਾਈਕਲ ਤੇ ਸਵਾਰ ਹੋ ਕੇ ਆ ਰਿਹਾ ਸੀ ਇਹ ਜੀ ਥੋੜੇ ਦਿਨ ਪਹਿਲਾਂ ਮਿਤੀ 3 5 25 ਨੂੰ ਇੱਕ ਸਤਗੁਰੂ ਕਲੈਕਸ਼ਨ ਵਾਲਿਆਂ ਦੀ ਸ਼ੋਰੂਮ ਦੇ ਉੱਤੇ ਫਾਇਰਿੰਗ ਕੀਤੀ ਸੀਗੀ ਉਹ ਕੋਈ ਵਿਦੇਸ਼ ਬੈਠੇ ਬੈਕਸਟਰ ਨੇ ਉਹਨਾਂ ਤੋਂ ਫਰौती ਮੰਗੀ ਸੀ ਤੇ ਉਹਨਾਂ ਨੂੰ ਕੌਲਾਂ ਆਉਂਦੀਆਂ ਸੀ ਧਮਕੀ ਭਰੀਆਂ ਤੇ 3 ਤਰੀਕ ਨੂੰ ਆਫਟਰ ਲੰਚ ਤਿੰਨ ਨੌਜਵਾਨ ਮੋਟਰਸਾਈਕਲ ਤੇ ਆਏ ਸੀ ਮੂੰਹ ਬੱਦੇ ਸੀ ਉਹਨਾਂ ਨੇ ਅੰਦਾਜ਼ ਧੁੰਦ ਫਾਇਰਿੰਗ ਕੀਤੀ ਸੀ ਉਹਨਾਂ ਦੇ ਸ਼ੋਰੂਮ ਤੇ ਇੱਕ ਲੜਕੀ ਉਹਨਾਂ ਦੇ ਜਿਹੜੀ ਸਰਵੈਂਟ ਸੀਗੀ ਉਹਦੇ ਪੱਟ ਤੇ ਪ੍ਰਾਈਵੇਟ ਪਾਰਟ ਦੇ ਲਾਗੇ ਗੋਲੀ ਲਾ ਕੇ ਉਹ ਇੰਜਰਡ ਹੋਈ ਸੀ ਜਿਹਨੂੰ ਅਸੀਂ ਤੁਰੰਤ ਹਸਪੀਟਲ ਐਡਮਿਟ ਕਰਾਇਆ ਸੀ ਉਹ ਖਤਰੇ ਤੋਂ ਬਾਹਰ ਆ ਉਹ ਜਿਹੜੇ ਤਿੰਨੇ ਦੋਸ਼ੀ ਸੀਗੇ ਉਹ ਦੋ ਉਹਨਾਂ ਦੇ ਵਿੱਚੋਂ ਅਸੀਂ ਪਹਿਲਾਂ ਗ੍ਰਿਫਤਾਰ ਕਰ ਲਏ ਸੀ ਤੇ ਜੇ ਦੋਸ਼ੀ ਬਾਰੇ ਜਿਹੜੀ ਇਸ ਮੁਕਦਮੇ ਦੀ ਤਫਤੀਸ਼ ਦੇ ਸਬੰਧ ਵਿੱਚ ਮੈਂ ਤੇ ਤਫਤੀਸ਼ੀ ਅਫਸਰ ਐਸਆਈ ਨਰੇਸ਼ ਕੁਮਾਰ ਸਮੇਤ ਪੀ ਟੀਮ ਜਿਹੜੇ ਅੱਜ ਅਸੀਂ ਨਾਕਾ ਲਾਇਆ ਸੀ ਸਾਨੂੰ ਇਤਲਾਹ ਮਿਲੀ ਸੀ ਕਿ ਜਿਹੜਾ ਤੀਜਾ ਮੁੱਖ ਦੋਸ਼ੀ ਹੈ ਸ਼ੂਟਰ ਸੀ ਜਿਹੜਾ ਉਹ ਅੱਜ ਸ਼ੇਖਪਤੇ ਵਾਲੀ ਸਾਈਡ ਤੋਂ ਨਹਿਰੇ-ਨਹਿਰ ਜਿਹੜਾ ਇਧਰ ਨੂੰ ਜਡੇਆਲੇ ਵੱਲ ਨੂੰ ਆ ਰਿਹਾ ਵਾ ਤੇ ਹੋ ਸਕਦਾ ਹੀ ਪੀ ਇਹ ਅੱਜ ਫੇਰ ਉੱਥੇ ਫਾਇਰਿੰਗ ਕਰਦਾ ਕਿਉਂਕਿ ਇਹਦੇ ਕੋਲ ਪਿਸਤਲ ਸੀਗਾ ਬੜਾ ਇੰਪੋਰਟਡ ਪਿਸਤਲ ਸੀਗਾ ਤੇ ਅੱਜ ਇਹ ਫੇਰ ਕੋਈ ਵਾਰਦਾਤ ਕਰ ਸਕਦਾ ਸੀਗਾ ਅਸੀਂ ਇਹਨੂੰ ਜਦੋਂ ਰੁਕਣ ਦਾ ਇਸ਼ਾਰਾ ਕੀਤਾ ਇਹਨੇ ਬਿਨਾ ਬੇਝਿਜਕ ਉਨੇ ਡਰ ਹੋ ਕੇ ਸਿੱਧੀ ਸਾਡੇ ਤੇ ਫਾਇਰਿੰਗ ਸ਼ੁਰੂ ਕਰਤੀ ਤੇ ਅਗੋਂ ਜਵਾਬੀ ਕਾਰਵਾਈ ਚ ਸਾਡੇ ਬਚਾਲੀ ਸਾਡੀ ਪੁਲਿਸ ਟੀਮ ਨੇ ਵੀ ਜਿਹੜੀ ਆ ਦੋ ਫਾਇਰ ਕੀਤੇ ਇੱਕ ਪਹਿਲਾਂ ਵਾਈ ਫਾਇਰ ਕੀਤਾ ਇਹਨੂੰ ਇਸ਼ਾਰਾ ਕੀਤਾ ਵੀ ਤੂੰ ਬਿਲਕੁਲ ਫਾਇਰਿੰਗ ਨਾ ਕਰ ਪਰ ਇਹ ਨਹੀਂ ਰੁਕਿਆ ਫਿਰ ਦੂਜਾ ਫਾਇਰ ਜਿਹੜਾ ਵਾ ਸਿੱਧਾ ਕੀਤਾ ਜੋ ਇਹਦੀ ਲੱਤ ਤੇ ਲੱਗਾ ਵਾ ਤੇ ਇਹਨੂੰ ਅਸੀਂ ਜਿਹੜਾ ਵਾ ਤੁਰੰਤ ਇਲਾਜ ਲਈ ਸਿਵਲ ਹਸਪੀਟਲ ਭੇਜ ਦਿੱਤਾ ਵਾ ਅੰਮ੍ਰਿਤਸਰ ਤੇ ਪਰ ਬਾਰੇ ਦੇ ਵਿੱਚ ਜਿਹੜੇ ਆਮ ਫਰੋਤੀਆਂ ਮੰਗਿਆ ਜਾਣੀ ਕਿ ਕਰਨੇ ਪਏ ਵੇਖੋ ਜੀ ਜੰਡਿਆਲਾ ਗੁਰੂ ਦੇ ਵਿੱਚ ਇਹ ਤੁਹਾਡੀ ਗੱਲ ਬਿਲਕੁਲ ਸਹੀ ਆ ਕਿ ਇਸ ਗੈਂਗ ਵੱਲੋਂ ਲਗਾਤਾਰ ਵਪਾਰੀਆਂ ਨੂੰ ਫਰੋਤੀਆਂ ਦੇ ਫੋਨ ਕੀਤੇ ਜਾ ਰਹੇ ਸੀ ਉੱਥੇ ਫਾਇਰਿੰਗ ਕੀਤੀ ਜਾ ਰਹੀ ਸੀ ਤੇ ਜਿਹੜੇ ਇਹ ਗੈਂਗ ਦੇ ਸਾਰੇ ਦੋਸ਼ੀ ਜਿਹੜੇ ਆ ਅਸੀਂ ਗ੍ਰਿਫਤਾਰ ਕਰ ਲਿਆ ਤੇ ਬਿਲਕੁਲ ਜਿਹੜਾ ਵਾ ਅਸੀਂ ਇਹੋ ਜੇ ਕ੍ਰਾਈਮ ਨੂੰ ਰੋਕਣ ਦੇ ਵਿੱਚ ਸਫਲ ਹੋਵਾਂਗੇ ਤੁਹਾਡਾ ਸਹਿਯੋਗ ਚਾਹੀਦਾ ਵਾ ਪਬਲਿਕ ਦਾ ਸਹਿਯੋਗ ਚਾਹੀਦਾ ਵਾ ਇਹ ਜਿਹੜੇ ਅੱਜ ਕੱਲ ਦੇ ਨੌਜਵਾਨ ਥੋੜੇ ਚੰਦ ਪੈਸਿਆਂ ਦੀ ਖਾਤਰ ਵਿਦੇਸ਼ ਬੈਠੇ ਆਪਣੇ ਆਕਾ ਦੇ ਕਹਿਣ ਦੇ ਉੱਤੇ ਫਾਇਰਿੰਗ ਇਨਸੀਡੈਂਟ ਕਰਦੇ ਆ ਉਹਨਾਂ ਦੇ ਖਿਲਾਫ ਮਿਸਾਲ ਜੋ ਕਾਰਵਾਈ ਕੀਤੀ ਜਾਊਗੀ ਸਰ ਪਿਛਲੇ ਦਿਨ ਹੀ ਕਾਫੀ ਫਰੋਤੀਆਂ ਦੇ ਕੇਸ ਆ ਰਹੇ ਆ ਪਰ ਜਿਸ ਤਰ੍ਹਾਂ ਹੋਰ ਵੀ ਫਰੋਤੀ ਕਾਫੀ ਉਹਨਾਂ ਕੇਸ ਕਿੰਨਾ ਵਿੱਚ ਕਿੰਨੇ ਕੇਸ ਸੋਲਵ ਹੋਏ ਹੁਣ ਤੱਕ ਜੀ ਸਾਰੇ ਜੰਡਿਆਲੇ ਦੇ ਕੇਸ ਸੋਲਵ ਹੋ ਗਏ ਜੀ ਇਹੋ ਗੈਂਗ ਜਿਹੜਾ ਜੰਡਿਆਲੇ ਦੇ ਵਿੱਚ ਐਕਟਿਵ ਸੀਗਾ ਜਿਹਨੂੰ ਅਸੀਂ ਬੈਸਟ ਕਰਤਾ ਵਾ ਸਰ ਇਹ ਕੱਤੇ ਆ ਰਹੇ ਆ ਸੀਗਾ ਜੀ ਇਹ ਮੋਟਰਸਾਈਕਲ ਤੇ ਆ ਰਿਹਾ ਇਹਦਾ ਨਾਮ ਹੈਗਾ ਦਲਜੀਤ ਸਿੰਘ ਕੋਰਾ ਐਲੀਸ ਬਿੱਲਾ ਅੱਛਾ ਜੀ ਕੋਈ ਇਸ ਗੈਂਗ ਗੈਂਗ ਦਾ ਨਾਮ ਹੀ ਹੈਗਾ ਕੁਝ ਇਹ ਬਿੱਲਾ ਅਰਜਨ ਮਾਂਗਾ ਤੇ ਡੋਨੀ ਬੱਲ ਗੈਂਗ ਦੇ ਬੰਦੇ ਆ ਜੀ ਉਹ ਵਿਦੇਸ਼ ਬੈਠੇ ਇਹਨਾਂ ਨੂੰ ਚਲਾਉ ਸਰ ਇਹ ਤਾਂ ਇਹ ਤਾਂ ਕੋਈ ਬੈਕਗ੍ਰਾਉਂਡ ਕੀ ਹੈਗੀ ਇਹਨਾਂ ਦੀ ਵੈਸੇ ਕ੍ਰਿਮੀਨਲ ਮੋਸਟ ਕ੍ਰਿਮੀਨਲ ਪਹਿਲਾ ਮਾਮਲਾ ਦਰਜ ਹੈਗੇ ਕਤਲਾਂ ਚ ਫਰੋਤੀਆਂ ਦੀਆਂ ਗੋਲੀਆਂ ਦੀਆਂ ਵਾਰਦਾਤਾਂ ਚ ਕਈਆਂ ਵਾਰਦਾਤਾਂ ਚ ਇਹ ਭਗੌੜੇ ਸੀ ਮਤਲਬ ਇਹ ਟਿੱਕੇ ਥੋੜੇ ਬੰਦੇ ਆ ਭਗੌੜੇ ਆ ਲਗਾਤਾਰ ਵਾਰਦਾਤਾਂ ਕਰੀ ਜਾ ਰਹੇ ਲਗਾਤਾਰ ਵਾਰਦਾਤਾਂ ਕਰੀ ਜਾ ਰਹੇ ਸਰ ਅੱਜ ਤੋਂ ਕੁਝ ਦਿਨ ਪਹਿਲਾਂ ਤੁਸੀਂ ਇਹ ਮਾਮਲੇ 'ਚ ਹੋਰ ਹੀ ਬੰਦੇ ਬੜੇ ਤੇ ਕੀ ਕਾਰਵਾਈ ਕੀਤੀ ਗਈ ਉਹ ਅਰੈਸਟ ਕਰਕੇ ਜੇਲ੍ਹ ਭੇਜਦੇ ਆ ਜੀ ਅਸੀਂ ਮੋਟਰਸਾਈਕਲ ਜਿੱਤੇ ਵਾਰਦਾਤ ਕੀਤੀ ਉਹ ਵੀ ਬਰਾਮਦ ਕਰ ਲਿਆ ਸਾਰਾ ਕੇਸ ਇਹ ਸਾਡਾ ਸੋਲਵ ਹੋ ਗਿਆ ਜੀ ਠੀਕ ਆ ਸਰ ਚੰਗਾ